ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਔਰੇ ਬਾਰੇ, ਇਹਦੀ ਕਿਸੇ ਇੱਕ ਸ਼ਕਤੀ ਤੇ ਕਿਸ ਤਰ੍ਹਾਂ ਉਹ ਕੰਮ ਕਰਦੀ ਹੈ, ਕਿਸ ਤਰ੍ਹਾਂ ਉਹਨੂੰ ਹੀਲ ਕਰਿਆ ਜਾ ਸਕਦਾ, ਤੇ ਔਰੇ ਬਾਰੇ ਬੇਸਿਕ ਜਿਹੀ ਇੱਕ ਜਾਣਕਾਰੀ। ਸਾਡਾ ਮਿਥਿਹਾਸ ਕੀ ਕਹਿੰਦਾ ਔਰੇ ਬਾਰੇ, ਸਾਇੰਸ ਕੀ ਕਹਿੰਦੀ ਹੈ, ਤੇ ਆਮ ਜੀਵਨ 'ਚ ਇਹਦੀ ਮਾਨਤਾ ਕਿੰਨੀ ਕੁ ਹੈ। ਪਹਿਲੇ ਇਹਦੇ ਬਾਰੇ ਅਸੀਂ ਇੱਕ ਬੇਸਿਕ ਜਿਹੀ ਜਾਣਕਾਰੀ ਲਵਾਂਗੇ। ਉੱਨੀ ਸੌ ਉਨਤਾਲੀ ਦੇ ਵਿੱਚ ਇੱਕ ਰੂਸੀ ਪੱਤਰਕਾਰ ਤੋਂ ਗਲਤੀ ਨਾਲ ਇੱਕ ਫੋਟੋ ਖਿੱਚੀ। ਫੋਟੋਗ੍ਰਾਫੀ ਦੀ ਪਲੇਟ ਉੱਤੇ ਹਾਈ ਵੋਲਟੇਜ ਹੋਣ ਕਰਕੇ ਉਹ ਫੋਟੋ ਲਈ ਗਈ ਤੇ ਪਹਿਲੀ ਵਾਰ ਸਾਇੰਸ ਦੇ ਗਲਿਆਰਿਆਂ 'ਚ ਇਨਸਾਨ ਦੇ ਪਰਛਾਵੇਂ ਤੋਂ ਵੀ ਨੇੜੇ ਕੋਈ ਚੀਜ਼ ਹੈ, ਇਹਦੀ ਚਰਚਾ ਹੋਣ ਲੱਗੀ। ਬੜੀ ਤਰ੍ਹਾਂ ਦੀਆਂ ਗੱਲਾਂ ਇਹਦੇ ਬਾਰੇ ਹੋਈਆਂ। ਔਰਾ ਜਿਉਂਦੇ ਬੰਦੇ ਦਾ ਹੁੰਦਾ, ਇਸ 'ਤੇ ਫੋਟੋਆਂ ਖਿੱਚੀਆਂ ਗਈਆਂ, ਮੁਰਦੇ ਦਾ ਔਰਾ ਨਹੀਂ ਹੁੰਦਾ, ਦੋ ਤਿੰਨ ਦਿਨ ਤੱਕ ਗੁੱਛੇ ਉਹਦੇ ਸਰੀਰ 'ਚੋਂ ਬਾਹਰ ਨਿਕਲਦੇ ਨੇ, ਪਰ ਇਹਦੇ 'ਤੇ ਕੋਈ ਵਿਗਿਆਨਿਕ ਸਹਿਮਤੀ ਨਹੀਂ ਬਣ ਪਾਈ। ਪਰ ਜੇ ਅਸੀਂ ਆਪਣੇ ਮਿਥਿਹਾਸ ਦੀ ਗੱਲ ਕਰਦੇ ਹਾਂ ਤੇ ਤੁਸੀਂ ਇੱਕ ਗੱਲ ਬਹੁਤ ਸੁਣੀ ਹੋਣੀ ਹੈ ਵੀ ਸਾਡੇ ਮੋਢਿਆਂ ਦੇ ਉੱਪਰ ਚਿੱਤਰਗੁਪਤ ਹੁੰਦੇ ਆ। ਇਹ ਗੱਲ ਦੱਸਦੀ ਹੈ ਵੀ ਔਰੇ ਨਾਲ ਸਾਡੀ ਸੱਭਿਅਤਾ ਦੀ, ਸਾਡੇ ਲੋਕਾਂ ਦੀ, ਸਾਡੇ ਕਲਚਰ ਦੀ ਬਹੁਤ ਪੁਰਾਣੀ ਜਾਣ ਪਛਾਣ ਹੈ। ਕੋਈ ਚੀਜ਼ ਕਿੰਨੀ ਵੀ ਛੋਟੀ ਹੋਏ, ਹਾਲਾਂਕਿ ਔਰੇ ਦੀ ਮੈਗਨੇਟ ਫ੍ਰੀਕੁਐਂਸੀ ਬਹੁਤ ਘੱਟ ਹੈ, ਪਰ ਉਹ ਅੱਜ ਨਹੀਂ ਤੇ ਕੱਲ੍ਹ ਜਿਸ ਢੰਗ ਨਾਲ ਸਾਇੰਸ ਉਹਦੇ ਪਿੱਛੇ ਲੱਗ ਗਈ ਹੈ, ਉਹਦੇ ਬਾਰੇ ਸਾਨੂੰ ਹੋਰ ਰੋਚਕ ਜਾਣਕਾਰੀਆਂ ਦੇਵੇਗੀ। ਬੜੀ ਤਰ੍ਹਾਂ ਦੀਆਂ ਐਨਰਜੀਆਂ ਨੇ ਜਿਨ੍ਹਾਂ ਨਾਲ ਔਰਾ ਕੰਮ ਕਰਦਾ। ਗ੍ਰੈਵੀਟੇਸ਼ਨਲ ਫੀਲਡ ਹੈ, ਕੈਮੀਕਲ ਫੀਲਡ ਹੈ, ਥਰਮਲ ਫੀਲਡ ਹੈ, ਮਕੈਨੀਕਲ ਫੀਲਡ ਹੈ, ਗ੍ਰੈਵੀਟੇਸ਼ਨਲ ਫੀਲਡ ਹੈ। ਜੇ ਅਸੀਂ ਪੰਜਾਬੀ 'ਚ ਗੱਲ ਕਰੀਏ ਤੇ ਅੱਜ ਅਸੀਂ ਇੱਕ ਇਹਦੀ ਸ਼ਕਤੀ 'ਤੇ ਗੱਲ ਕਰਾਂਗੇ, ਉਹ ਕਿਸ ਤਰ੍ਹਾਂ ਕੰਮ ਕਰਦੀ ਹੈ, ਚੁੰਬਕੀ ਸ਼ਕਤੀ ਕਿਸ ਤਰ੍ਹਾਂ ਕੰਮ ਕਰਦੀ ਹੈ। ਸਾਡੀ ਇੱਕ ਮੇਨ ਊਰਜਾ ਜਿਹਨੂੰ ਅਸੀਂ ਮੰਨਦੇ ਹਾਂ, ਜਿਹਨੂੰ ਮੂਲਾਧਾਰ ਚੱਕਰ ਵੀ ਕਿਹਾ ਜਾਂਦਾ, ਜਿਹਨੂੰ ਸੂਖਸ਼ਮ ਐਨਰਜੀ ਵੀ ਕਿਹਾ ਜਾਂਦਾ, ਅਤੇ ਮੂਲ ਐਨਰਜੀ ਹੈ, ਮੂਲ ਤਾਕਤ ਹੈ ਜਿਹੜੀ ਇਨਸਾਨ ਦੀ, ਜਿੱਥੋਂ ਸਾਰੀਆਂ ਇੱਛਾਵਾਂ ਪੈਦਾ ਹੁੰਦੀਆਂ, ਜਿੱਥੋਂ ਜੀਵਨ ਚੱਲਣਾ ਸਟਾਰਟ ਕਰਦਾ।
ਤੇ ਉਹ ਔਰੇ ਦੇ ਅੰਦਰ ਲਾਲ ਰੰਗ ਰਾਹੀਂ ਆਪਣਾ ਪ੍ਰਦਰਸ਼ਨ ਕਰਦੀ ਹੈ। ਜਿਸ ਤਰ੍ਹਾਂ ਦੀ ਸਾਡੀ ਸੋਚ ਹੈ, ਜਿਸ ਤਰ੍ਹਾਂ ਦੇ ਸਾਡੇ ਵਿਚਾਰ ਨੇ, ਉਹ ਚੰਗੇ ਹੈ ਜਾਂ ਮਾੜੇ ਹੈ, ਉਸ ਤਰ੍ਹਾਂ ਦੀ ਚੁੰਬਕ ਸਾਡੇ ਅੰਦਰ ਸੈੱਟ ਹੋ ਗਈ, ਉਸ ਤਰ੍ਹਾਂ ਦੀ ਚੁੰਬਕ ਸਾਡੇ ਅੰਦਰ ਬਣ ਗਈ। ਕੁਛ ਲੋਕਾਂ ਦੀ ਇਹ ਵੀ ਮਾਨਤਾ ਬਈ ਕਿਸੇ ਦਾ ਔਰਾ ਬੜਾ ਅੱਛਾ ਤੇ ਤੁਹਾਨੂੰ ਬੜਾ ਆਕਰਸ਼ਿਤ ਕਰੇਗਾ। ਕਿਸੇ ਧਰਮ ਦੇ ਅੰਦਰ ਕਿਸੇ ਬੰਦੇ ਨੇ ਬਹੁਤ ਜ਼ਿਆਦਾ ਸਾਧਨਾ ਕੀਤੀ ਤੇ ਮੈਂ ਫਿਰ ਵੀ ਇੱਕ ਸਧਾਰਨ ਜਨ ਨੂੰ, ਸਧਾਰਨ ਇਨਸਾਨ ਨੂੰ ਇਹ ਚੀਜ਼ ਦੇਖੀ ਹੈ ਵੀ ਉਹਦਾ ਔਰਾ ਬੜਾ ਜ਼ਿਆਦਾ ਪਾਵਰਫੁੱਲ ਹੋਣ ਦੇ ਬਾਵਜੂਦ ਵੀ ਉਹ ਆਕਰਸ਼ਣ ਦਾ ਕਾਰਨ ਨਹੀਂ ਬਣਦਾ, ਉਹਨੂੰ ਉਹ ਉਨੀ ਇੱਜ਼ਤ ਸ਼ਾਇਦ ਦੇ ਨਹੀਂ ਪਾਉਂਦਾ, ਕਿਉਂਕਿ ਉਹਦਾ ਜਿਹੜਾ ਚੁੰਬਕੀ ਏਰੀਆ, ਉਹਦੀ ਜਿਹੜੀ ਵਿਚਾਰਧਾਰਾ, ਉਹ ਉਹਦੇ ਵਰਗੇ ਵਿਚਾਰਾਂ ਨੂੰ ਖਿੱਚਦੀ ਹੈ, ਉਹਦੇ ਵਰਗੇ ਵਿਚਾਰਾਂ ਦੀ ਇੱਜ਼ਤ ਕਰਦੀ ਹੈ। ਜਿਸ ਤਰ੍ਹਾਂ ਇੱਕ ਇੱਕ ਚੋਰ, ਇੱਕ ਠੱਗ, ਇੱਕ ਬਦਮਾਸ਼, ਉਹਨੂੰ ਅਸਲ 'ਚ ਆਪਣੇ ਵਰਗੇ ਬੰਦੇ ਜਿਹੜੇ ਆ ਉਹ ਜ਼ਿਆਦਾ ਆਕਰਸ਼ਿਤ ਕਰਦੇ ਆ। ਜਿਸ ਵਿਚਾਰ 'ਤੇ ਵੀ ਤੁਸੀਂ ਧਿਆਨ ਲਾ ਲੈਂਦੇ ਹੋ, ਉਸ ਤਰ੍ਹਾਂ ਦਾ ਤੁਹਾਡਾ ਉਹ ਜਿਹੜਾ ਚੁੰਬਕੀ ਏਰੀਆ ਉਸ ਤਰ੍ਹਾਂ ਦਾ ਹੋ ਜਾਂਦਾ, ਉਸ ਤਰ੍ਹਾਂ ਦੇ ਵਿਚਾਰਾਂ ਨੂੰ ਖਿੱਚਣ ਲੱਗ ਜਾਂਦਾ, ਕਿਉਂਕਿ ਵਰਤਮਾਨ ਦਾ ਕੋਈ ਵੀ ਭੂਤ ਭਵਿੱਖ ਨਹੀਂ ਹੁੰਦਾ। ਤੁਹਾਡਾ ਧਿਆਨ ਤੁਸੀਂ ਕ੍ਰੋਧ ਕਰਕੇ ਕਿਸੇ 'ਤੇ ਲਾਇਆ, ਕਿਸੇ ਹੋਰ ਕਾਰਨ ਕਰਕੇ ਲਾਇਆ, ਇਹਨੂੰ ਨੇਚਰ, ਕੁਦਰਤ ਨਹੀਂ ਜਾਣਦੀ। ਤੁਹਾਡਾ ਧਿਆਨ ਉੱਥੇ ਲੱਗਿਆ, ਉਹਦਾ ਰਿਜ਼ਲਟ ਆ ਜਾਣਾ। ਇੱਕ ਚੋਰ ਨੇ ਬੜਾ ਜ਼ਿਆਦਾ ਵਧੀਆ ਚੋਰ ਹੋ ਜਾਣਾ, ਇੱਕ ਸਾਧ ਨੇ ਬਹੁਤ ਜ਼ਿਆਦਾ ਵਧੀਆ ਸਾਧ ਹੋ ਜਾਣਾ, ਕਿਉਂਕਿ ਜਿੱਥੇ ਤੁਹਾਡਾ ਸਿਮਰਨ, ਤੁਹਾਡੀ ਚੇਤਨਾ ਕੰਮ ਕਰ ਰਹੀ ਹੈ, ਉਹਨੇ ਉਸ ਤਰ੍ਹਾਂ ਦੇ ਵਿਚਾਰਾਂ ਨੂੰ ਹੀ ਖਿੱਚਣਾ। ਹੁਣ ਹੁੰਦਾ ਕੀ ਹੈ, ਜਦੋਂ ਸਾਡੀ ਜਿਹੜੀ ਰੈੱਡ ਐਨਰਜੀ ਹੈ ਉਹ ਜਦੋਂ ਨੈਗੇਟਿਵ ਹੋਏਗੀ ਤੇ ਬੜੀ ਤਰ੍ਹਾਂ ਦੀਆਂ ਦਿੱਕਤਾਂ ਖੜ੍ਹੀਆਂ ਹੋ ਜਾਣਗੀਆਂ। ਤੁਸੀਂ ਕੋਈ ਕੰਮ ਵਧੀਆ ਢੰਗ ਨਾਲ ਨਹੀਂ ਕਰ ਪਾਓਗੇ, ਧਿਆਨ ਨਹੀਂ ਜੁੜ ਪਾਏਗਾ, ਜਾਂ ਓਵਰ ਥਿੰਕਰ ਹੋ ਜਾਓਗੇ, ਤੁਸੀਂ ਜ਼ਿਆਦਾ ਸੋਚਣ ਲੱਗ ਜਾਓਗੇ ਕਿਸੇ ਵੀ ਚੀਜ਼ ਨੂੰ, ਡਿਪਰੈਸ਼ਨ ਹੋ ਜਾਏਗਾ, ਉਨੀਂਦਰਾ ਹੋ ਸਕਦਾ, ਕਾਫੀ ਤਰ੍ਹਾਂ ਦੀਆਂ ਮਾਨਸਿਕ ਦਿੱਕਤਾਂ ਹੁੰਦੀਆਂ ਨੇ ਜਦੋਂ ਤੁਹਾਡੀ ਜਿਹੜੀ ਮੂਲ ਸ਼ਕਤੀ ਹੈ ਉਹ ਕਮਜ਼ੋਰ ਹੁੰਦੀ ਹੈ। ਉਹ ਕਮਜ਼ੋਰ ਹੁੰਦੀ ਹੈ ਅਸਲ ਦੇ ਵਿੱਚ ਨੈਗੇਟਿਵ ਵਿਚਾਰਧਾਰਾ ਨਾਲ। ਜਦੋਂ ਮੈਂ ਸਾਰੀਆਂ ਚੀਜ਼ਾਂ ਨੈਗੇਟਿਵ ਖਿੱਚੀ ਜਾਵਾਂਗਾ, ਕਿਉਂਕਿ ਕੁਦਰਤ ਨੇ ਮੈਨੂੰ ਉਹੀ ਦੇਣਾ ਜਿੱਥੇ ਮੇਰਾ ਧਿਆਨ ਲੱਗਿਆ। ਜੇ ਮੇਰੀ ਜੇ ਜਿਹੜੀ ਪਸੰਦ ਹੈ, ਜਿਹੜੀ ਮੇਰੀ ਮਾਨਤਾ ਅੰਦਰੋਂ, ਉਹ ਇਹ ਹੈ ਵੀ ਮੱਕਾਰੀ, ਫਰੇਬ, ਧੋਖੇਬਾਜ਼ੀ ਆ ਅੱਜ ਕੱਲ੍ਹ ਸਾਰਾ ਕੁਝ ਚੱਲਦਾ, ਮੇਰੀ ਮਾਨਤਾ ਹੀ ਹੈ, ਮੈਂ ਉਹਨੂੰ ਉੱਚਾ ਦੱਸ ਰਿਹਾ। ਜਦੋਂ ਉਹਨੂੰ ਉੱਚਾ ਦੱਸੋਗੇ ਤਾਂ ਉਹ ਤੁਹਾਡੀ ਜੀਵਨ 'ਚ ਪ੍ਰਵੇਸ਼ ਕਰ ਜਾਏਗਾ। ਤੁਹਾਡੀ ਜਿਹੜੀ ਇਹ ਰੈੱਡ ਐਨਰਜੀ ਹੈ, ਜਿਹਨੂੰ ਔਰਾ ਰੈੱਡ ਰੰਗ ਨਾਲ ਪ੍ਰਦਰਸ਼ਿਤ ਕਰਦਾ, ਇਹ ਘਟਣ ਲੱਗ ਜਾਂਦੀ ਹੈ। ਫਿਰ ਇਹ ਸਾਰੀਆਂ ਦਿੱਕਤਾਂ ਖੜ੍ਹੀਆਂ ਹੁੰਦੀਆਂ, ਇਸ ਇਸ ਕਿਸਮ ਦੀਆਂ ਬਿਮਾਰੀਆਂ ਨਾਲ ਤੁਸੀਂ ਘਿਰ ਜਾਂਦੇ ਹੋ।
ਫਿਰ ਅਸੀਂ ਉਪਾਅ ਕਰਦੇ ਹਾਂ, ਕੁਝ ਸਾਧਨਾ ਕਰਦੇ ਹਾਂ, ਕੁਝ ਜ਼ੋਰ ਲਾਉਂਦੇ ਹਾਂ, ਕਿਸੇ ਤਰੀਕੇ ਨਾਲ ਇਹਨੂੰ ਠੀਕ ਕੀਤਾ ਜਾਏ, ਇਸ ਐਨਰਜੀ ਨੂੰ ਪਾਵਰਫੁਲ ਕੀਤਾ ਜਾਏ, ਇਹ ਪੋਜ਼ੀਟਿਵ ਸ਼ਕਤੀਆਂ ਪੋਜ਼ੀਟਿਵ ਐਨਰਜੀ ਤੋਂ ਆਕਰਸ਼ਿਤ ਹੋਏ। ਉਹਦੇ ਸੰਦਰਭ 'ਚ ਕਾਫੀ ਉਪਾਅ ਨੇ, ਕਾਫੀ ਸਾਧਨਾਵਾਂ ਨੇ। ਸਭ ਤੋਂ ਵੱਡੀ ਜਿਹੜੀ ਮੈਨੂੰ ਇੱਕ ਗੱਲ ਲੱਗਦੀ ਹੈ ਤੁਹਾਡੇ ਔਰੇ ਨੂੰ ਜਿਹੜੀ ਚੀਜ਼ ਫਾਇਦਾ ਕਰਦੀ, ਤੁਸੀਂ ਆਮ ਕਰਕੇ ਦੇਖਿਆ ਹੋਣਾ ਸਰੋਵਰ 'ਤੇ ਜਦੋਂ ਕੋਈ ਬੰਦਾ ਇਸ਼ਨਾਨ ਕਰਦਾ, ਬੜੀ ਵਾਰੀ ਮੈਂ ਸਵਾਲ ਕਰਿਆ, ਉਹ ਉਹਨਾਂ ਨੂੰ ਜਵਾਬ ਨਹੀਂ ਆਇਆ, ਕਿਉਂਕਿ ਕਈ ਵਾਰ ਬੰਦੇ ਨੂੰ ਪਤਾ ਨਹੀਂ ਹੁੰਦਾ ਉਹ ਕਰ ਕੀ ਰਿਹਾ। ਪਰ ਕਿਤੇ ਨਾ ਕਿਤੇ ਸਾਡੇ ਸਾਡੇ ਸਮਾਜ 'ਚ ਉਹ ਚੀਜ਼ਾਂ ਸੀ, ਉਹਦਾ ਤਰਕ ਤੇ ਖੋ ਗਿਆ, ਉਹਦਾ ਲੌਜਿਕ ਤੇ ਖੋ ਗਿਆ, ਪਰ ਉਹ ਹਾਲੇ ਵੀ ਹੈ ਨੇ। ਉਹ ਸਰੋਵਰ 'ਤੇ ਜਾ ਕੇ ਇਸ ਤਰ੍ਹਾਂ ਪਾਣੀ ਲੈਂਦੇ ਆ ਔਰ ਸਿਰ ਦੇ ਉੱਪਰੋਂ ਘੁਮਾ ਕੇ ਸੱਟਦੇ ਆ। ਉਹ ਪਾਣੀ ਅਸਲ ਦੇ ਵਿੱਚ ਤੁਹਾਡੇ ਔਰੇ ਨੂੰ ਸ਼ੁੱਧ ਕਰਦਾ, ਕਿਉਂਕਿ ਬੜੀ ਵਾਰੀ ਤੁਸੀਂ ਸੁਣਿਆ ਹੋਣਾ ਵੀ ਪਾਣੀ ਨੂੰ ਪੋਜ਼ੀਟਿਵ ਕਰਕੇ ਪੀ ਲਓ। ਸੱਤਰ ਪਰਸੈਂਟ ਤੁਹਾਡੇ ਸਰੀਰ ਦੇ ਅੰਦਰ ਪਾਣੀ ਹੈ। ਜੇ ਇੰਨਾ ਕੁ ਪਾਣੀ ਤੁਸੀਂ ਜਿੰਨਾ ਮਰਜ਼ੀ ਵਧੀਆ ਬੋਲ ਕੇ ਪੀ ਲਓ, ਜੇ ਤੁਹਾਡੀ ਮਾਨਤਾ ਉਹਦੇ ਪ੍ਰਤੀ ਗਲਤ ਹੈ ਜਾਂ ਤੁਹਾਡਾ ਵਿਸ਼ਵਾਸ ਕੱਚਾ ਤੇ ਉਹਨੇ ਕੋਈ ਅਸਰ ਨਹੀਂ ਕਰਨਾ। ਪਰ ਜਦੋਂ ਤੁਸੀਂ ਪਾਣੀ ਇਸ ਤਰ੍ਹਾਂ ਘੁਮਾ ਕੇ ਸਿਰ ਤੋਂ ਸੱਟਦੇ ਹੋ, ਤੁਹਾਡੇ ਔਰੇ ਨੂੰ ਟੱਚ ਕਰਦਾ। ਔਰ ਉੱਥੇ ਸਾਰਾ ਦਿਨ ਗੁਰਬਾਣੀ ਪੜ੍ਹੀ ਗਈ, ਇਸ 'ਤੇ ਮੈਂ ਇੱਕ ਐਪੀਸੋਡ ਵੀ ਕਰਿਆ, ਤੁਸੀਂ ਦੇਖ ਸਕਦੇ ਹੋ। ਸਾਰਾ ਦਿਨ ਉਹ ਗੁਰਬਾਣੀ ਦੀ ਜਿਹੜੀ ਐਨਰਜੀ ਆ ਉਹ ਪਾਣੀ ਨੇ ਕਬੂਲ ਕਰੀ ਹੈ, ਤੁਹਾਡੇ ਔਰੇ ਨੂੰ ਟੱਚ ਕਰਦਾ ਤੇ ਉਹ ਇਫੈਕਟ ਕਰਦਾ। ਕਿਉਂਕਿ ਦੋ ਤਰੀਕੇ ਹੁੰਦੇ ਨੇ, ਜਦੋਂ ਅਸੀਂ ਕਿਸੇ ਪੌਦੇ ਦੀ ਬਿਮਾਰੀ ਨੂੰ ਠੀਕ ਕਰਨਾ, ਜਾਂ ਉਹਦੀ ਜੜ੍ਹ 'ਚ ਦਵਾਈ ਪਾਉਂਦੇ ਹਾਂ ਅਤੇ ਜਾਂ ਅਸੀਂ ਉਹਦੇ ਪੱਤਿਆਂ 'ਤੇ ਛਿੜਕਾਵ ਕਰਦੇ ਹਾਂ। ਅਤੇ ਇਸ ਤਰ੍ਹਾਂ ਦੀ ਇੱਕ ਕਿਰਿਆ ਉਹ ਜਿਹੜੀ ਪਾਣੀ ਸਿਰ ਦੇ ਉੱਪਰੋਂ ਸੱਟਣ ਦੀ। ਹੋਰ ਮੈਂ ਕਾਫੀ ਜਗ੍ਹਾ ਕੁਛ ਚੀਜ਼ਾਂ ਦੇਖੀਆਂ ਨੇ। ਮੈਂ ਦੇਖਿਆ ਕਿਸੇ ਦੀ ਕੋਈ ਪਹਿਲੀ ਰਾਤ ਹੁੰਦੀ ਹੈ, ਮੈਰਿਜ ਹੁੰਦੀ ਹੈ, ਉਹਦੇ ਬੈੱਡ ਦੇ ਉੱਪਰ ਲਾਲ ਰੰਗ ਦੇ ਫੁੱਲ ਪਏ ਹੁੰਦੇ ਆ। ਉਹਦੇ ਪਿੱਛੇ ਬੜਾ ਵੱਡਾ ਤਰਕ ਹੈ, ਬੜਾ ਲੌਜਿਕ ਹੈ, ਉਹਨੂੰ ਉਹਦਾ ਪਤਾ ਹੈ ਚਾਹੇ ਨਹੀਂ ਪਤਾ। ਪਰ ਕੁਛ ਚੀਜ਼ਾਂ ਨੇ ਜਿਨ੍ਹਾਂ ਦੇ ਤਰਕ ਲੌਜਿਕ ਤੇ ਖੋ ਗਏ, ਪਰ ਹਾਲੇ ਵੀ ਉਹ ਸਮਾਜ 'ਚ ਹੈ ਨੇ। ਕਿਉਂਕਿ ਜੇ ਤੁਸੀਂ ਰੋਜ਼ ਸਰੋਵਰ 'ਤੇ ਨਹੀਂ ਜਾ ਸਕਦੇ, ਤੁਸੀਂ ਸਿਰਫ ਇੱਕ ਰੈੱਡ ਫੁੱਲ ਗੁਲਾਬ ਦਾ ਆਪਣੇ ਬਿਸਤਰ 'ਤੇ ਰੱਖਣਾ ਚਾਲੂ ਕਰ ਦਿਓ, ਤੁਹਾਡੀ ਮੂਲ ਐਨਰਜੀ ਜਿਹੜੀ ਹੈ ਉਹ ਵਧਣੀ ਸਟਾਰਟ ਹੋ ਜਾਏਗੀ। ਇਹ ਤੇ ਸੀਗਾ ਇੱਕ ਐਨਰਜੀ 'ਤੇ ਅਸੀਂ ਦੇਖਿਆ ਵੀ ਕਿਸ ਤਰ੍ਹਾਂ ਦੇ ਮਤਲਬ ਅਸੀਂ ਤਿਆਰ ਕਰਦੇ ਹਾਂ ਏਰੀਆ, ਕਿਸ ਤਰ੍ਹਾਂ ਦੇ ਵਿਚਾਰਾਂ ਨੂੰ ਅਸੀਂ ਖਿੱਚਣਾ, ਕਿਸ ਤਰ੍ਹਾਂ ਉਹ ਕੰਮ ਕਰਦੇ ਨੇ। ਬਾਈ ਦਾ ਵੇ ਜੇ ਨੈਗੇਟਿਵ ਹੋ ਗਏ ਨੇ, ਅਸੀਂ ਲਾਲ ਜਿਹੜਾ ਰੰਗ ਹੈ ਉਹਨੂੰ ਅਸੀਂ ਦੋ ਉਪਾਅ 'ਤੇ ਗੱਲ ਕੀਤੀ ਹੈ, ਇੱਕ ਸਰੋਵਰ ਦੇ ਥਰੂ ਕਰਿਆ ਜਾ ਸਕਦਾ ਔਰ ਦੂਸਰਾ ਤੁਸੀਂ ਆਪਣੇ ਬੈੱਡ ਦੇ ਉੱਪਰ ਲਾਲ ਫੁੱਲ ਰੱਖ ਸਕਦੇ ਹੋ। ਜਦੋਂ ਵੀ ਐਨਰਜੀ ਘਟਦੀ ਹੈ ਤੁਹਾਡੀ, ਤੁਹਾਨੂੰ ਲੱਗਦਾ ਇਹਦੇ ਵਿੱਚ ਹੋਰ ਕਈ ਕਈ ਕਿਸਮ ਦੀਆਂ ਤੁਹਾਨੂੰ ਮਤਲਬ ਦਿੱਕਤਾਂ ਆਉਣਗੀਆਂ, ਜਿਹੜੀਆਂ ਮੈਂ ਇੱਥੇ ਗੱਲ ਤੇ ਨਹੀਂ ਕਰਦਾ, ਉਹ ਸਿਰਫ ਤੁਸੀਂ ਜੇ ਬੈੱਡ 'ਤੇ ਦੋ ਲਾਲ ਗੁਲਾਬ ਦੇ ਫੁੱਲ ਰੱਖਦੇ ਹੋ ਸੱਜੀ ਔਰ ਖੱਬੀ ਸਾਈਡ, ਉਹਦੇ ਨਾਲ ਹਟ ਜਾਣਗੀਆਂ। ਹੁਣ ਕੋਈ ਦੂਸਰਾ ਕਹਿੰਦਾ ਮੈਂ ਦੇਖਿਆ ਇੱਦਾਂ ਦੇਖਿਆ ਔਰਾ ਇਹ ਹੈ। ਦੇਖੋ ਡੇਢ ਲੱਖ ਦੇ ਕਰੀਬ ਕਲਰ ਹੈ, ਡੇਢ ਲੱਖ ਰੰਗਾਂ ਨੂੰ ਪੜ੍ਹਨਾ ਕੋਈ ਨਹੀਂ ਸਿਖਾ ਸਕਦਾ। ਹਾਂ, ਕੁਝ ਦੇਖਿਆ ਜਾ ਸਕਦਾ ਔਰ ਜ਼ਿਆਦਾ ਅਸੀਂ ਜਾਣਦੇ ਹਾਂ ਆਪਣੇ ਆਪ ਨੂੰ, ਸਾਡੇ ਤੋਂ ਬਿਹਤਰ ਸਾਨੂੰ ਕੋਈ ਨਹੀਂ ਜਾਣਦਾ। ਤੇ ਅੱਜ ਅਸੀਂ ਇੱਕ ਹੋਰ ਵੀ ਜਿਹੜੀ ਜ਼ਰੂਰੀ ਚੀਜ਼ ਹੈ, ਅਸੀਂ ਔਰੇ ਨੂੰ ਦੇਖਣਾ ਸਿੱਖਾਂਗੇ ਕਿਸ ਤਰ੍ਹਾਂ। ਇੱਕ ਸਭ ਤੋਂ ਸੌਖੀ ਜਿਹੜੀ ਮੈਨੂੰ ਵਿਧੀ ਲੱਗਦੀ ਹੈ, ਵੈਸੇ ਬੜੇ ਬੜੇ ਤਰੀਕੇ ਔਰੇ ਨੂੰ ਦੇਖਣ ਦੇ, ਉਹ ਹੈ ਵੀ ਸ਼ੀਸ਼ੇ ਦੇ ਸਾਹਮਣੇ ਖੜ੍ਹ ਕੇ ਤੁਸੀਂ ਆਪਣੇ ਫੋਰਹੈੱਡ 'ਤੇ ਦੇਖਣਾ ਅਤੇ ਜਿਹੜਾ ਧਿਆਨ ਹੈ ਉਹ ਮੋਢੇ ਤੋਂ ਲੈ ਕੇ ਸਿਰ ਤੱਕ ਰੱਖਣਾ। ਕੁਝ ਦਿਨਾਂ ਦੀ ਚੰਦ ਮਿੰਟ ਦੀ ਪ੍ਰੈਕਟਿਸ ਹੈ ਜਿਹੜੀ, ਇਹ ਤੁਹਾਨੂੰ ਔਰੇ ਦੇ ਰੰਗ ਦਿਖਾਉਣ ਲੱਗ ਜਾਏਗੀ। ਹੋਰ ਬਹੁਤ ਕੁਝ ਇਹਦੇ ਸਟੈਪ ਦਾ ਸਟੈਪ ਬਾਈ ਸਟੈਪ ਅਸੀਂ ਗੱਲ ਕਰਾਂਗੇ। ਪਹਿਲਾ ਸਟੈਪ ਹੈ ਵੀ ਤੁਹਾਨੂੰ ਰੰਗ ਦਿਖਣੇ ਸਟਾਰਟ ਹੋ ਜਾਣਗੇ। ਪਰ ਕਿਸੇ ਵੀ ਕੰਮ ਨੂੰ ਕਰਨ ਲੱਗਿਆਂ ਉਹਦੀ ਐਕਸਰਸਾਈਜ਼ ਬੜੀ ਜ਼ਰੂਰੀ ਹੁੰਦੀ ਹੈ। ਕੋਈ ਖਿਡਾਰੀ ਖੇਡ ਦੇ ਮੈਦਾਨ 'ਚ ਬਿਨਾਂ ਪ੍ਰੈਕਟਿਸ ਦੇ ਵੜ ਜੇ ਤੇ ਉਹ ਕੋਈ ਵਧੀਆ ਰਿਜ਼ਲਟ ਨਹੀਂ ਦੇ ਪਾਉਂਦਾ। ਤੇ ਤੁਸੀਂ ਜਦੋਂ ਵੀ ਕਦੇ ਇਹਦੀ ਸ਼ੀਸ਼ੇ ਦੇ ਸਾਹਮਣੇ ਪ੍ਰੈਕਟਿਸ ਕਰਨੀ ਆ ਔਰਾ ਦੇਖਣ ਦੀ, ਪਹਿਲੀ ਚੀਜ਼ ਇਹ ਧਿਆਨ ਰੱਖਣੀ ਹੈ ਵੀ ਆਪਣੇ ਫੋਰਹੈੱਡ 'ਤੇ ਦੇਖਣਾ, ਇਹ ਤੁਹਾਡਾ ਬੈਲੈਂਸ ਦੱਸੇਗਾ, ਤੁਹਾਡੀ ਆਤਮ ਸ਼ਕਤੀ ਦੱਸੇਗੀ ਤੁਸੀਂ ਕਿੰਨੀ ਦੇਰ 'ਚ ਇਹਨੂੰ ਦੇਖ ਸਕਦੇ ਹੋ। ਕੋਈ ਮਹੀਨੇ 'ਚ ਵੀ ਬੜੀ ਅੱਛੀ ਤਰ੍ਹਾਂ ਦੇਖ ਲੈਂਦਾ ਔਰ ਕਈਆਂ ਨੂੰ ਤਿੰਨ ਮਹੀਨੇ ਵੀ ਲੱਗ ਜਾਂਦੇ ਨੇ। ਪਰ ਇੱਕ ਜ਼ਰੂਰੀ ਨਿਯਮ ਹੈ ਜਿਹੜਾ ਮੈਨੂੰ ਲੱਗਦਾ ਤੁਸੀਂ ਉਸ 'ਤੇ ਜੇ ਕੰਮ ਕਰੋਗੇ ਤੇ ਬੜੇ ਅੱਛੇ ਰਿਜ਼ਲਟ ਆ ਸਕਦੇ ਆ। ਮਨ ਨੂੰ ਸਥਿਰ ਕਰਕੇ ਹੈ, ਮਤਲਬ ਮਨ ਨੂੰ ਸਥਿਰ ਰੱਖਣਾ ਜਦੋਂ ਇਹਨੂੰ ਦੇਖਣਾ। ਤੇ ਮਨ ਨੂੰ ਸਥਿਰ ਕਰਨ ਵਾਸਤੇ ਅਸੀਂ ਕੁਛ ਛੋਟੀਆਂ ਛੋਟੀਆਂ ਐਕਸਰਸਾਈਜ਼ ਨੇ ਜਿਹੜੀਆਂ ਅਸੀਂ ਕਰ ਸਕਦੇ ਹਾਂ, ਛੋਟੇ ਛੋਟੇ ਅਭਿਆਸ ਨੇ ਜਿਹੜੇ ਅਸੀਂ ਕਰ ਸਕਦੇ ਹਾਂ। ਤੁਸੀਂ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰ ਸਕਦੇ ਹੋ। ਬੜਾ ਵੱਡਾ ਵਿਗਿਆਨ ਹੈ, ਬੜਾ ਬੜੀ ਨਾਯਾਬ ਦੌਲਤ ਹੈ ਵਾਹਿਗੁਰੂ ਗੁਰੂ ਮੰਤਰ, ਤੇ ਇਹਦੇ ਬਾਰੇ ਵੀ ਆਪਾਂ ਜ਼ਰੂਰ ਲੰਬੀ ਚਰਚਾ ਕਰਾਂਗੇ। ਪਰ ਜਦੋਂ ਵੀ ਤੁਸੀਂ ਇਹਨੂੰ ਕਰਨਾ, ਤੁਹਾਡੇ ਘਰ ਦੇ ਨੇੜੇ ਜਿਹੜਾ ਕੋਈ ਗੁਰਦੁਆਰਾ ਸਾਹਿਬ ਹੈ, ਪੰਦਰਾਂ ਮਿੰਟ ਨੂੰ ਤੁਸੀਂ ਕਰਨਾ ਔਰ ਸੇਵਾ ਕਰਦੇ ਹੋਏ ਕਰਨਾ, ਇਹਨੂੰ ਬੈਠ ਕੇ ਨਹੀਂ ਕਰਨਾ। ਮਨ ਨੂੰ ਸਥਿਰ ਕਰਨ ਵਾਸਤੇ ਪਹਿਲਾ ਅਭਿਆਸ ਹੈ। ਦੂਸਰਾ, ਤੁਸੀਂ ਨਹੀਂ ਜਾ ਸਕਦੇ ਤੇ ਤਰਾਟਕ ਕਰ ਲਓ, ਬਿੰਦੂ ਤਰਾਟਕ ਕਰਨਾ ਗਿਆਰਾਂ ਮਿੰਟ। ਉਹ ਵੀ ਤੁਹਾਨੂੰ ਮੁਸ਼ਕਲ ਲੱਗਦਾ ਤੇ ਤੁਸੀਂ ਰਿਲੈਕਸੇਸ਼ਨ ਕਰ ਲਓ। ਅਸੀਂ ਕੁਝ ਦਿਨਾਂ 'ਚ ਇਹਦੇ ਉੱਪਰ ਵੀ ਇੱਕ ਮੈਡੀਟੇਸ਼ਨ ਦੀ ਉਹ ਵੀਡੀਓ ਪਾ ਰਹੇ ਹਾਂ, ਤੇ ਹੋਰ ਵੀ ਕਾਫੀ ਅਸੀਂ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਜਿੰਨੇ ਕੁ ਮੈਡੀਟੇਸ਼ਨ ਮਤਲਬ ਬੇਸਿਕ ਚੱਲ ਰਹੇ ਹਾਂ, ਤੇ ਉਹਨਾਂ 'ਤੇ ਸਾਡੀ ਇੱਛਾ ਵੀ ਅਸੀਂ ਵੀਡੀਓ ਬਣਾਵਾਂਗੇ ਔਰ ਪਾਵਾਂਗੇ ਵੀ। ਤੇ ਉਸ ਤਰ੍ਹਾਂ ਮਤਲਬ ਬਿਲਕੁਲ ਅਕਰੀਏ ਇੱਕ ਮੈਡੀਟੇਸ਼ਨ ਹੈ ਜਿੱਥੇ ਕੋਈ ਤੁਹਾਡਾ ਜ਼ੋਰ ਨਹੀਂ ਲੱਗਦਾ, ਬਿਲਕੁਲ ਸ਼ਵ ਆਸਣ ਦੇ ਵਿੱਚ ਪੈ ਕੇ ਕਰਨਾ। ਤੇ ਇਹਨਾਂ ਤੋਂ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਐਕਸਰਸਾਈਜ਼ ਤੁਸੀਂ ਕਰ ਸਕਦੇ ਹੋ।
ਅਸੀਂ ਇਕੱਲੀ ਇਕੱਲੀ ਸ਼ਕਤੀ ਤੇ ਵੀ ਗੱਲ ਕਰਾਂਗੇ, ਮਤਲਬ ਔਰੇ ਦੀ, ਉਹ ਕਿਸ ਤਰ੍ਹਾਂ ਕੰਮ ਕਰਦੀ ਹੈ ਔਰ ਕਿਸ ਤਰ੍ਹਾਂ ਉਹਨੂੰ ਹੀਲ ਕਰਿਆ ਜਾ ਸਕਦਾ। ਅੱਜ ਅਸੀਂ ਇੱਕ ਵਾਰੀ ਗੱਲ ਕਰੀ ਤੇ ਇਹਦੇ ਬਾਰੇ ਹੋਰ ਤੁਹਾਡਾ ਕੋਈ ਸਵਾਲ ਹੋਏ ਤੇ ਉਹ ਤੁਸੀਂ ਕਮੈਂਟ 'ਚ ਜ਼ਰੂਰ ਪੁੱਛ ਸਕਦੇ ਹੋ ਤੇ ਜਿੰਨਾ ਮੈਨੂੰ ਜਾਇਜ਼ ਲੱਗਾ ਮੈਂ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਧੰਨਵਾਦ।